ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਸਮੈਸਟਰ ਫਸਟ ਦੇ ਲਈ ਵੀ all subjects ਦੀ ਕਿੱਦਾਂ ਤੁਸੀਂ ਤਿਆਰੀ ਕਰਨੀ ਹੈ, ਕਿਹੜੇ ਕਿਹੜੇ ਤੁਹਾਡੇ ਇੰਪੋਰਟੈਂਟ ਟੌਪਿਕਸ ਨੇ ਤੇ ਕੀ ਤੁਹਾਡੇ ਪਾਸਿੰਗ ਫਾਰਮੂਲੇ ਵਾਲੀ ਵੀਡੀਓਜ਼ ਨੇ, regular, private and distance education students ਦੇ ਲਈ ਕੀ ਤੁਹਾਡਾ ਸਿਲੇਬਸ ਹੈ, ਉਹ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਤੇ ਸਟੂਡੈਂਟਸ ਜਿਹੜੇ ਕਿ ਜਿਵੇਂ ਕਿ ਹੁਣ 30 ਨੂੰ ਪੇਪਰ ਆ ਪੰਜਾਬੀ ਲਾਜ਼ਮੀ ਦਾ, ਉਹਦੇ ਲਈ ਤੁਹਾਡਾ ਟੋਟਲ ਹੀ ਸਿਲੇਬਸ, ਟੋਟਲ ਹੀ ਟੌਪਿਕਸ ਚੈਨਲ 'ਤੇ ਅਪਲੋਡ ਨੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਤੁਸੀਂ ਕਿਵੇਂ ਸਰਚ ਕਰਨਾ। ਤੁਸੀਂ ਚੈਨਲ ਨੂੰ YouTube 'ਤੇ ਚੈਨਲ ਸਰਚ ਕਰਨਾ Toor study classes, then ਉਸ ਤੋਂ ਬਾਅਦ ਤੁਸੀਂ ਆਉਣਾ ਪਲੇਲਿਸਟ ਦੇ ਵਿੱਚ। ਪਲੇਲਿਸਟ ਦੇ ਵਿੱਚ ਤੁਸੀਂ ਜਦੋਂ ਨੀਚੇ ਸਕਰੋਲ ਕਰੋਗੇ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਪੰਜਾਬੀ ਲਾਜ਼ਮੀ ਦੀ ਆਪਾਂ ਗੱਲ ਕਰਦੇ ਹਾਂ। ਪੰਜਾਬੀ ਲਾਜ਼ਮੀ ਦੇ ਲਈ ਨੀਚੇ ਸਕਰੋਲ ਕਰਨਾ ਤੁਸੀਂ, ਤੁਹਾਨੂੰ ਪਲੇਲਿਸਟ ਮਿਲਣਗੀਆਂ। ਇੱਕ ਤਾਂ ਪਹਿਲਾਂ ਦੇਖੋ ਤੁਸੀਂ ਪੋਲੀਟੀਕਲ ਸਾਇੰਸ ਤੇ ਹਿਸਟਰੀ, ਪੋਲੀਟੀਕਲ ਸਾਇੰਸ ਤੇ ਹਿਸਟਰੀ ਕਿਹੜੇ ਕਿਹੜੇ ਮੋਸਟ ਇੰਪੋਰਟੈਂਟ ਟੌਪਿਕਸ ਨੇ। ਦੇਖੋ, ਇਹ ਪੋਲੀਟੀਕਲ ਸਾਇੰਸ ਤੇ ਹਿਸਟਰੀ ਸੇਮ ਹੀ ਟੌਪਿਕ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਈ, ਸੇਮ ਹੀ ਟੌਪਿਕ ਨੇ ਚੰਡੀਗੜ੍ਹ ਯੂਨੀਵਰਸਿਟੀ ਲਈ, ਸੇਮ ਹੀ ਟੌਪਿਕ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲਈ। ਸੋ ਇਹਦੇ ਲਈ ਤੁਸੀਂ ਦੇਖੋ ਪਾਸਿੰਗ ਫਾਰਮੂਲਾ, ਠੀਕ ਹੈ, ਤਾਂ ਚੰਡੀਗੜ੍ਹ ਦੇ ਲਈ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਠੀਕ ਹੈ, ਉਹਨਾਂ ਦੇ ਲਈ ਨੇ ਇਹ ਵੀਡੀਓਜ਼।
ਹਾਂਜੀ ਸਟੂਡੈਂਟਸ, welcome ਕਰ
ਕੀ ਹੋ ਰਿਹਾ, ਜ਼ਿਆਦਾ ਸਰਚ ਹੋਈ ਜਾਂਦਾ। ਪਲੇਲਿਸਟ ਦਾ ਨੇਮ ਹੈਗਾ Political Science and History BA semester first, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਨੀਚੇ ਸਕਰੋਲ ਕਰਨਾ, ਤੁਹਾਨੂੰ ਇੰਗਲਿਸ਼ ਤੇ ਪੰਜਾਬੀ ਲਾਜ਼ਮੀ, ਹਾਂਜੀ, ਪੰਜਾਬੀ ਸਾਹਿਤ ਦੇ ਕਿਹੜੇ ਕਿਹੜੇ ਰੂਪ ਨੇ ਉਹ ਇਹਦੇ ਵਿੱਚ ਨੇ। ਦੇਖੋ, BA semester first Punjabi literature ਦੇ ਗਜ਼ਲ, ਗੀਤ, ਨਜ਼ਮ ਕੀ ਹੈ, ਇਹ ਸਾਰੇ ਨੇ, ਠੀਕ ਹੈ। ਮਿੰਨੀ ਕਹਾਣੀ ਕੀ ਆ ਪੰਜਾਬੀ ਲਾਜ਼ਮੀ, ਦੇਖੋ ਮਿੰਨੀ ਕਹਾਣੀ ਕੀ ਹੈ, ਗਜ਼ਲ ਕੀ ਹੈ, ਸਾਹਿਤ ਦੇ ਰੂਪ ਆ ਗਏ ਤੇ ਇਹ ਵੀ ਸਾਹਿਤ ਦੇ ਰੂਪ ਨੇ। ਇਹ ਸਾਰੇ ਸਾਹਿਤ ਦੇ ਰੂਪ ਇਕੱਠੇ ਕੀਤੇ ਹੋਏ ਨੇ। ਸਮੈਸਟਰ ਫਸਟ ਪੰਜਾਬੀ ਲਿਟਰੇਚਰ ਸਾਹਿਤ ਰੂਪ, ਸਾਹਿਤ ਰੂਪ, ਇਹ ਪੰਜਾਬੀ ਲਿਟਰੇਚਰ ਦੇ ਵੀਡੀਓਜ਼ ਨੇ ਇਹਦੇ ਵਿੱਚ। ਤੇ ਵਿੱਚੇ ਪੰਜਾਬੀ ਲਾਜ਼ਮੀ ਦੇ ਨੇ, ਮਿੰਨੀ ਕਹਾਣੀ, ਲੰਬੀ ਕਹਾਣੀ, ਨਿੱਕੀ ਕਹਾਣੀ ਦੇ ਵਿੱਚ ਕੀ ਫਰਕ ਹੈ, ਤੁਸੀਂ ਚੈੱਕ ਕਰ ਸਕਦੇ ਦੇਖੋ, ਠੀਕ ਹੈ। ਤੇ ਇਹ ਸਾਰੇ ਮਤਲਬ ਕਿ ਆਲ BA ਦੇ ਸਾਰੇ ਸਾਹਿਤ ਰੂਪ ਨੇ। ਤੁਸੀਂ ਆਪਣੇ ਅਕੋਰਡਿੰਗ ਟੂ ਟੌਪਿਕ ਆਪਣੇ ਇੱਥੋਂ ਯਾਦ ਕਰ ਸਕਦੇ ਵੀ ਕਿਹੜੇ ਕਿਹੜੇ ਵੀਡੀਓਜ਼ ਨੇ, ਠੀਕ ਹੈ। ਚੰਡੀ ਦੀ ਵਾਰ ਪਲੱਸ 2 'ਚ ਵੀ ਹੈ ਤੇ ਅੱਗੇ BA ਦੇ ਵਿੱਚ ਵੀ ਹੈ। ਨਿੱਕੀ ਕਹਾਣੀ ਕੀ ਹੈ ਪੰਜਾਬੀ ਲਾਜ਼ਮੀ, ਨਿੱਕੀ ਕਹਾਣੀ, ਨਿੱਕੀ ਕਹਾਣੀ ਦਾ ਤੱਤ, ਨਿੱਕੀ ਕਹਾਣੀ, ਲੰਬੀ ਕਹਾਣੀ ਪੰਜਾਬੀ ਲਾਜ਼ਮੀ ਦੇ ਨੇ ਇਹ। ਮਿਡਲ ਕੀ ਹੈ, ਠੀਕ ਹੈ, ਮਿਡਲ ਦੀ ਪਰਿਭਾਸ਼ਾ, ਅਖਬਾਰੀ ਲੇਖ ਕੀ ਹੈ, ਪ੍ਰੈਸ ਰਿਪੋਰਟ ਕੀ ਹੈ, ਪੰਜਾਬੀ ਲਾਜ਼ਮੀ ਦੇ ਵਿੱਚ ਖਬਰ ਬਣਤਰ ਤੇ ਇਹਦੇ ਤੱਤ ਨੇ।
ਇਹ ਤੁਹਾਨੂੰ ਸਾਹਿਤ ਰੂਪ ਦੇ ਵਿੱਚੋਂ ਸਾਰੇ ਮਿਲ ਜਾਣਗੇ। Then ਤੁਸੀਂ ਨੀਚੇ ਸਕਰੋਲ ਕਰਨਾ, ਬੀਏ ਸਮੈਸਟਰ ਫਸਟ ਕਹਾਣੀਆਂ। ਇਹਦੇ ਵਿੱਚ ਹੈਗੀਆਂ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਪੰਜਾਬੀ ਲਾਜ਼ਮੀ 'ਚ ਜਿਹੜੀਆਂ ਕਹਾਣੀਆਂ ਨੇ ਪੰਜਾਬੀ ਲਾਜ਼ਮੀ ਦੀਆਂ, ਠੀਕ ਹੈ। ਕਹਾਣੀਆਂ ਜਿਵੇਂ ਕਰਾਮਾਤ ਕਹਾਣੀ, ਇਹਦਾ ਵਿਸ਼ਾ ਵਸਤੂ, ਠੀਕ ਹੈ, ਬੀਏ ਸਮੈਸਟਰ ਫਸਟ ਲਿਖਿਆ ਹੋਇਆ ਮੈਂ। ਕਹਾਣੀ ਮਰਨ ਰੁੱਤ, ਠੀਕ ਹੈ, ਬੀਏ ਸਮੈਸਟਰ ਫਸਟ, ਗੁਰਮੁਖ ਸਿੰਘ ਮੁਸਾਫਰ ਦੀ ਖਸਮਾਂ ਖਾਣੇ, ਤਾਸ਼ ਦੀ ਆਦਤ, ਠੀਕ ਹੈ, ਭਾਬੀ ਮੈਣਾ, ਇਹ ਸਾਰੀਆਂ ਨੇ। ਪੇਮੀ ਦੇ ਨਿਆਣੇ, ਕਹਾਣੀ ਦਾ ਸਾਰ, ਅੱਗੇ ਖੱਬਲ ਕਹਾਣੀ, ਹੌਕਾ ਕਹਾਣੀ, ਠੀਕ ਹੈ, ਦਸੌਂਧਾ ਸਿੰਘ ਕਹਾਣੀ, ਭਾਗਾਂ ਦੀ ਡੋਰ, ਛਵੀਆਂ ਦੀ ਰੁੱਤ, ਸੂਲੀ ਉੱਤੇ ਲਟਕਦੇ ਪਲ, ਮਾਈ ਸੱਧਰਾਂ, ਠੀਕ ਹੈ, ਇਹ ਸਾਰੀਆਂ ਨੇ। ਅੱਗੇ ਸਮੈਸਟਰ ਉਹਦੀਆਂ ਸ਼ੁਰੂ ਹੋ ਜਾਣਗੀਆਂ, ਸਮੈਸਟਰ ਸੈਕਿੰਡ ਦੇ, ਮਤਲਬ ਕਿ ਇੱਥੇ ਤੱਕ ਤੁਹਾਡੇ ਸਮੈਸਟਰ ਫਸਟ ਦੀਆਂ ਜਿਹੜੀ ਕਿ ਕਹਾਣੀਆਂ ਨੇ, ਓਕੇ। ਪੰਜਾਬੀ ਲਾਜ਼ਮੀ ਦੇ ਜਿਹੜਾ 30 ਤਰੀਕ ਨੂੰ ਪੇਪਰ ਉਹਦੇ ਲਈ। ਉਸ ਤੋਂ ਬਾਅਦ ਤੁਸੀਂ ਜਦੋਂ ਨੀਚੇ ਸਕਰੋਲ ਕਰੋਗੇ ਤਾਂ ਤੁਹਾਨੂੰ, ਹਾਂਜੀ, ਅੱਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ, ਹਾਂਜੀ, ਦੇਖੋ ਸਮੈਸਟਰ ਫਸਟ ਪੰਜਾਬੀ ਯੂਨੀਵਰਸਿਟੀ ਪਟਿਆਲਾ। ਜਦੋਂ ਤੁਸੀਂ ਇਹਨੂੰ ਸਰਚ ਕਰੋਗੇ ਤਾਂ ਤੁਹਾਨੂੰ ਇਹਦੇ ਵਿੱਚੋਂ ਕਾਬਲੀ ਵਾਲਾ, ਹੈ ਨਾ, ਸਾਰੇ ਇੰਗਲਿਸ਼ ਦੇ topics, death of hero, Uncle Podger, ਸਾਰੇ ਗ੍ਰੀਨ ਪੈਰਟ ਇਨ ਕੇਜ, ਸਾਰੇ ਟੋਪਿਕਸ ਮਿਲ ਜਾਣਗੇ। ਡੋਲ ਹਾਊਸ, ਠੀਕ ਹੈ, ਦਾ ਆਈਜ਼ are not, ਇਹ ਸਾਰੇ ਵਿੱਚ ਤੁਹਾਡੀ ਇੰਗਲਿਸ਼ ਗ੍ਰਾਮਰ, ਚਾਹੇ ਸਟੂਡੈਂਟਸ ਪ੍ਰਾਈਵੇਟ ਨੇ ਚਾਹੇ ਰੈਗੂਲਰ ਨੇ, ਠੀਕ ਹੈ, ਚਾਹੇ ਤੁਹਾਡੇ ਡਿਸਟੈਂਸ ਐਜੂਕੇਸ਼ਨ ਤੁਸੀਂ ਕਰ ਰਹੇ ਹੋ, ਤੁਹਾਨੂੰ ਸਾਰੇ ਵੀਡੀਓਜ਼ ਮਿਲ ਜਾਣਗੇ ਇਹਦੇ ਵਿੱਚ। ਇਹਦੇ ਵਿੱਚ ਤੁਹਾਡੇ ਪੰਜਾਬੀ ਦੇ ਹੋਣਗੇ। ਇਸ ਪਲੇਲਿਸਟ ਸਾਰੀ ਕੰਬਾਈਨ ਹੈ ਇਹ, ਠੀਕ ਹੈ। ਵਿੱਚ ਹਿਸਟਰੀ ਦੇ ਸਾਰੇ, ਸੋਸ਼ੋਲੋਜੀ ਦੇ, ਫਿਜ਼ੀਕਲ ਦੇ, ਟੋਟਲ ਹੀ ਪਬਲਿਕ ਐਡ, ਠੀਕ ਹੈ। ਅਤੇ ਇਹਦਾ ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। Previous year paper. ਸੋ ਇਹ ਹੈ ਤੁਹਾਡੇ ਪੰਜਾਬੀ ਲਾਜ਼ਮੀ ਦਾ। Thanks. Punjabi ਲਾਜ਼ਮੀ ਐਂਡ ਜਿਹੜੇ ਤੁਹਾਡੇ all subjects, ਸਾਰੇ ਸਬਜੈਕਟਸ ਨੇ, ਠੀਕ ਹੈ। ਇੰਗਲਿਸ਼ ਸ਼ਾਰਟ ਕੁਐਸਚਨਸ ਵੀ ਨੇ ਇਹਦੇ ਸਾਰੇ, ਪ੍ਰੀਵੀਅਸ ਐਗਜ਼ਾਮ ਦੀ ਆਨਸਰ ਕੀ ਵੀ ਨੇ ਸਾਰੀਆਂ। Thanks.